ਉੱਪਲ ਫਾਰਮ ਵਾਲੀ ਕੁੜੀ ਦੇ ਮਾਮਲੇ ਵਿੱਚ ਮਹਿਲਾ ਕਮਿਸ਼ਨ ਤੋਂ ਬਾਅਦ ਹੁਣ ਪੁਲਿਸ ਨੇ ਵੱਡਾ ਐਕਸ਼ਨ ਲੈ ਲਿਆ ਹੈ ਇਸ ਮਾਮਲੇ ਵਿੱਚ ਪੁਲਿਸ ਨੇ ਪੀਸੀ ਕੀਤੀ ਹੈ ਤੇ ਪੀਸੀ ਦੇ ਵਿੱਚ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਹੈ ਕਿਸ ਤਰੀਕੇ ਦੇ ਨਾਲ ਵੀਡੀਓ ਬਣਾਈ ਗਈ ਕਿੰਨਾ ਹਾਲਾਤਾਂ ਦੇ ਵਿੱਚ ਵੀਡੀਓ ਬਣਾਈ ਗਈ ਅਤੇ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਅੱਗੇ ਲਿਜਾਇਆ ਜਾ ਰਿਹਾ ਹੈ ਤੇ ਜੋ ਵੀ ਦੋਸ਼ੀ ਨੇ ਉਹਨਾਂ ਤੇ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ ਤੇ ਇਸ ਸਬੰਧਤ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖਲਾਸੇ ਕੀਤੇ ਨੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਫਸਰ ਆਉਂਦੇ ਕਿ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ ਇੱਕ ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਉਹ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲਕ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅੱਜ ਜਿਹੜਾ ਪ੍ਰਭਜੀਤ ਤੇ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਹਿਚਾਨ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਵਸੇ ਦੋਸਤ ਦੀ ਇੱਕ ਮੁੰਡਾ ਉਹਦੇ ਨਾਲ ਉਹਦੀ ਜਾਣ-ਪਛਾਣ ਜਿਹੜੀ ਹੈਗੀ ਹੈ ਅੱਗੇ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਗ ਜਿਹੜਾ ਹੋ ਜਾਂਦਾ ਹੈ ਤਾਂ ਜਿਹੜੀ ਪ੍ਰਾਪਤੀ ਤੇ ਜਿਹੜਾ ਇਹ ਲੜਕੀ ਹੈਗੀ ਸੀ ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਕਤ ਦੇ ਰਹੇ ਨੇ ਹਰੇਕ ਫੰਕਸ਼ਨਰ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨਰ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਾਪਜੀਤ ਲੜਕਾ ਸੀ ਉਸਨੇ ਉਸਦੇ ਨਾਲ ਉਸਦੀ ਮਰਜ਼ੀ ਤੋਂ ਬਣਾ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੀਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜਨਲ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਨੇ ਪਾਏ ਗਏ ਪਰ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਪਿੰਣਾ ਜਿਹੜਾ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਂਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ ਇੱਕ ਜਿਹੜੇ ਸੰਗੇਨ ਜਿਹੜੇ ਦੋਸ਼ ਸੀ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ ਰਾਏ ਲਈ ਕਾਨੂੰਨੀ ਰਾਏ ਲੈ ਕੇ ਜਿਹੜੀ ਹੈਗੀ ਹੈ ਜਿਹੜਾ ਮਕਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਬੀ ਐਨ ਐਸ ਦੀ 65 ਸੈਕਸ਼ਨ 2 ਜਿਹੜੀ ਕਲੋਜ਼ ਹੈਗੀ ਹੈ 351 ਜਿਹੜੀ ਇਹਦੀ ਕਲੋਜ਼ ਹੈਗੀ ਹੈ ਕਲੋਜ਼ 2 ਵਰਤ ਇਹਦੇ ਨਾਲ ਹੀ 61 ਕਲॉज 2 ਐਂਡ 6 ਜਿਹੜੀ ਹੈਗੀ ਆ ਕਿ ਆਪੇ ਆਈਟੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67A ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਜਿਹੜੀਆਂ ਵੀਡੀਓ ਸੀ ਜਿਹੜੀਆਂ ਵੀਡੀਓ ਉਹ ਧਿਆ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੇ ਗਏ ਸੀ ਨਵੇਂ ਮਕਦਮਾ ਦਰਜ ਕਰ ਦਿੱਤਾ ਗਿਆ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਰਬਜੀਤ ਸਿੰਘ ਹੈ ਉਹਦੀ ਉਮਰ ਜਿਹੜੀ 18 ਸਾਲ ਹੈ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈਗੀ ਹੈ 19 ਸਾਲ ਹੈ ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ইয়ারਸ ਦੇ ਕਰੀਬ ਹੈਗੀ ਹੈ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈਆਂ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਜਿਹੜੀਆਂ ਇਹ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਏਗੀ ਜਿਹੜਾ ਪ੍ਰਭਜੀਤ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ ਤਾਣਾ ਸ਼ਮਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਇੰਦਰਜੀਤਾ ਤਾਂ ਇਹਨਾਂ ਦੀ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਭਜੀਤ ਸਿੰਘ ਨਾਲ ਜਾਣ ਪਛਾਣ ਹੋਈ ਸੀ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਐਸਾ ਮਗੇਤਰ ਦੇ ਰੂਪ ਦੇ ਵਿੱਚ ਇੱਕ ਗੁਜਰਾਣ ਪਿਆਨਸੀ ਦੇ ਤੌਰ ਦੇ ਵਿੱਚ ਮਿਲਦੇ ਸੀ ਦੋਨਾਂ ਪਰਿਵਾਰਾਂ ਦਾ ਮੇਲ ਜੋਲ ਸੀ ਬਟ ਇਹਦੇ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੀਲੀ ਵਸਤੂ ਦੇ ਕੇ ਦੇ ਉਹਦੀ ਮਰਜ਼ੀ ਤੋਂ ਬਿਨਾ ਬਣਾਉਣ ਦੇ ਜਿਹੜੇ ਦੋਸ਼ ਆ ਕਿ ਸੀ ਜਿਨ੍ਹਾਂ ਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਉਹਦੇ ਦੇ ਆਧਾਰ ਤੇ ਉੱਤੇ ਮੁਕੱਦਮਾ ਸੀ ਆਲਰੇਡੀ ਦਰਜ ਕਰ ਚੁੱਕੇ ਆ। ਨਹੀਂ ਅਸੀਂ ਜਿਹੜੀ ਹੈਗੀ ਆ ਤੇ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ। ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਹਿਲਾਂ ਹੀ ਜਿਹੜੀ ਪੜਤਾਲ ਮੁਕੰਮਲ ਕਰਕੇ ਕੱਲ ਜਿਹੜੀ ਹੈਗੀ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਹਾਂ ਉਹਦੇ ਆਧਾਰ ਤੇ ਉੱਤੇ ਕੰਪਲੇਟ ਜਿਹੜੀ ਹੈਗੀ ਐ 30 ਜੁਲਾਈ ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 28 ਤਰੀਕ ਦੇ ਲੱਗੇ ਦਿੱਤੀ ਸੀ ਨਹੀਂ ਉਹ ਦੀ ਜਿਹੜੀ ਕੰਪਲੇਂਟ ਸਾਡੇ ਕੋਲੇ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਕੋਈ ਹੋਰ ਕੰਪਲੇਂਟ ਨਹੀਂ ਆਈ ਸੀ ਇਹ ਜਿਹੜੀ ਕੰਪਲੇਂਟ ਆਈ ਉਹ ਦੀ ਜਿਹੜੀ ਪੜਤਾਲ ਹੈਗੀ ਅਸੀਂ ਕਿਉਂਕਿ ਇਹਦੇ ਵਿੱਚ ਹੁੰਦਾ ਕਿ ਜਦੋਂ ਕੋਈ ਬਕੂਆ ਬਹੁਤ ਜ਼ਿਆਦਾ ਪੁਰਾਣਾ ਹੋਵੇ ਇੱਕ ਹੁੰਦਾ ਕਿ ਵਕੂਆ ਇਮੀਡੀਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਂਟ ਕਰਦੀ ਹੈ ਕਿ ਇਮੀਡੀਟਲੀ ਕੱਲ ਜਾਂ ਬਕਸੋਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਆਇਆ ਕਿਉਂਕਿ ਇਹਦੇ ਵਿੱਚ ਵਕੂਆ ਪੁਰਾਣਾ ਹੋਣ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਤੀ ਗਈ ਐਂਡ ਫਿਰ ਵੀ ਜਿਹੜਾ ਅਸੀਂ ਸਟੈਚੂਰੀ ਸਾਡਾ ਜਿਹੜਾ ਟਾਈਮ ਉਹਦੇ ਵਿੱਚ ਹੁੰਦਾ ਹੈ ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਸ਼ਨ ਸਾਡਾ ਮਨ ਜੋ ਕਿ ਜਿਹੜਾ ਮਹਿਲਾ ਕਮਿਸ਼ਨ ਹੈ ਉਹਨਾਂ ਦੇ ਸੋਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਂਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰ ਚੁੱਕੇ ਸੀ। ਐਫ ਆਈ ਆਰ ਕੱਲ ਅਸੀਂ ਜਿਹੜੀ ਹੈਗੀ ਰეკਮੈਂਡ ਕੀਤੀ ਸੀ ਉਹਦੇ ਆਰਡਰ ਮੇਰੇ ਵੱਲੋਂ ਕੱਲ ਜਿਹੜੇ ਹੈਗਾ ਮਿਤੀ 19 ਨੂੰ ਜਿਹੜੇ ਹੈਗੇ ਆਰਡਰ ਕਰ ਦਿੱਤੇ ਗਏ ਸੀ ਜਿਹੜੀ ਹੈਗੇ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਜ ਹੋਏਗਾ। ਜਿਹੜੀ ਹੈ ਜਿਹੜੀ ਇਹ ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਇਹਨਾਂ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫਰੈਂਸਿਕ ਜਦੋਂ ਫੋਨ ਦੀ ਜਾਂਚ ਹੋਈ ਗਈ ਕਿ ਇਹ ਜਿਹੜੀ ਵੀਡੀਓ ਹੈਗਾ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਕਿਸ ਡਿਵਾਈਸ ਦੇ ਵਿੱਚੋਂ ਅਗੇ ਜਿਹੜੀ ਸਰਕੂਲੇਟ ਕੀਤੀ ਗਈ ਹੈ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਹੈ ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅਗੇ ਆਫਟਰ ਇਨਕੁਆਰੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥਾਂ ਨੂੰ ਕਿ ਉਹਨਾਂ ਦੇ ਅਨਸਾਰ ਕਾਰਵਾਈ ਕੀਤੀ ਜਾਵੇ ਚੈਟ ਵੀ ਸਰ ਸਾਹਮਣੇ ਆ ਗਿਆ ਮਤਲਬ ਤੁਹਾਨੂੰ ਵੀਡੀਓ ਦੇਖਦੇ ਆ ਤੁਸੀਂ ਵੀ ਤੇ WhatsApp ਐਂਡ ਫੈਕਟਰੀ ਵੀ ਸਾਹਮਣੇ ਆ ਗਿਆ ਉਹਦੇ ਬਾਰੇ ਕੁਝ ਪਤਾ ਖੱਲੇ ਆ ਤੁਹਾਡੇ ਕੋਲ ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕ ਅਨਲਿਸਿਸ ਹੋਣਾ ਹੈਗਾ ਕਿਉਂਕਿ ਉਹਦੇ ਵਿੱਚ অথੈਂਟੀਸਿਟੀ ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਜੈਨੂਇਨ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਐਡਿਟ ਕੀਤੀ ਆ ਜਾਂ ਨਹੀਂ ਕੀਤੀ ਆ ਉਹਦਾ origignal source ਆਫ ਜਿਹੜੀ ਇਨਫੋਰਮੇਸ਼ਨ ਦਾ ਡਿਵਾਈਸ ਦਾ ਕੀ ਹੈਗਾ ਉਦੇ ਬੇਸ ਦੇ ਉੱਤੇ ਜਿਹੜੀ ਹੈ ਕਿ ਸਾਰੀ ਪਾਰਟ ਜਿਹੜੀ ਹੈ ਕਿ ਕਿਉਂਕਿ ਸਾਡੇ ਕੋਲੇ ਸਟੈਚੂਟਰੀ ਪੀਰੀਅਡ ਹੈ ਕਿ ਫਰੋਮ ਦੀ ਰਜਿਸਟ੍ਰੇਸ਼ਨ ਆਫ ਅ ਐਫ ਆਈ ਆਰ ਇਨ ਥਿਸ ਕੇਸ ਦੇ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਦਾ 60 ਡੇਸ ਸਾਡੇ ਕੋਲ ਹੈਗੇ ਨੇ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਆਪਣੀ ਰਿਪੋਰਟ ਹੁੰਦੀ ਹੈ ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈਗੀ ਸਾਡੇ ਵੀ ਵਿਲ ਸਬਮਿਟ ਇਨ ਦੀ ਕੋਰਟ ਜਿਹੜੇ ਜਿਹੜੇ ਏਜ ਵਾਲਾ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜਿਆਦਾ ਮੈਟਰ ਨਹੀਂ ਕਰੂਗਾ ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਇਸ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ ਬਟ ਕੋਰਟ ਨੇ ਡਿਸਾਈਡ ਕਰਦਾ ਕਿ ਯੂਵੈਨਾਈਲ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਅ ਜਦੋਂ ਇਹਨੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਤੱਤ ਦੱਸੇ ਕਿ 2024 ਦੇ ਦੱਸੇ ਜਿਵੇਂ ਮੈਂ ਦੱਸਿਆ ਕਿ ਇਹਦੀ ਇਨਕੁਆਰੀ ਤਾਂ ਕਰਨੀ ਜਿਹੜੀ ਹੈਗੀ ਕੀਤੀ ਗਈ ਹੈਗੀ ਪ੍ਰੀਮੀਅਮ ਰੈਡੀ ਵਾਲੀ ਮੋਡਲ ਇਹ ਇਨਕੁਆਰੀ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਵਕੂਆ ਦੱਸਿਆ ਜਾ ਰਿਹਾ ਸੀ ਤਾਂ 2024 ਦਾ ਦੱਸੇ ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਪੜਦੀ ਸੀ ਜਿਹੜੀ ਲੜਕੀ ਆ ਉਹਦੀ ਜਿਹੜੀ ਹੈਗੀ 19 ਸਾਲ ਦੇ 20 ਸਾਲ ਦੇ ਕਰੀਬ ਸੀ ਨੇ ਜਿਹੜੇ ਦੋਨੋਂ ਜਿਹੜੇ ਪ੍ਰਵੇਦਨਾਂ ਦੇ ਹੈਗੇ ਸੀ ਪ੍ਰਭਜੀਤ ਐਂਡ ਜਿਹੜੇ ਦੋਨੋਂ ਘਰੋਂ ਦੇ ਜਿਹੜੇ ਵੈਲ ਟੂ ਥੂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਨੇ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਆਈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਧਮਕਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸੰਬੰਧ ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀਆਂ ਵਾਇਰਲ ਹੋਈਆਂ ਨੇ ਉਸ ਤੋਂ ਬਾਅਦ ਜਦੋਂ ਇਹ ਮੈਟਰ ਲੜਕੀ ਵੱਲੋਂ ਹਟਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਵਿੱਚ ਆਇਆ ਲੇਟਿਨ ਦੱਸਿਆ ਕਿ ਉਹ ਕੋਈ ਕੋਕੈਨ ਜਾਂ ਕੋਈ ਸਿੰਥੈਟਿਕ ਡਰਗ ਸੀ ਉਹ ਕੋਈ ਨਸ਼ੀਲੀ ਚੀਜ਼ ਜਿਹੜੇ ਕੋਕ ਦੇ ਵਿੱਚ ਇਹ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਬਟ ਉਹ ਨਸ਼ੀਲੀ ਕਦੋਂ ਦੀ ਦਿੱਤੀ ਕਿਉਂਕਿ ਪੁਰਾਣਾ ਵਕੂਆ ਉਹਨੂੰ ਜਿਹੜਾ ਹੈਗਾ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਲੱਗਦਾ ਜੇ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਹਾਂ ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਈਟੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਈਟੀ ਐਕਟ ਦੀ ਹੈਗੀ 67 ਸੈਕਸ਼ਨ ਐਂਡ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਉਹਦੀ ਇਨਫੋਰਮੇਸ਼ਨ ਜਿਹੜੀਆਂ ਧਰਾਵਾਂ ਨੇ ਵੀਡੀਓ ਵਾਇਰਲ ਕਰਨ ਸੰਬੰਧੀ ਅਸੀਂ ਜਿਹੜੀਆਂ ਨੋਕ ਕੀਤੀਆਂ ਐਂਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀਐਨਐਸ ਦੀ ਹੈਗੀ 351 ਦੀ ਹੈਗੀ ਐਂਡ 64 ਕਲॉज 2 ਦੀ ਜਿਹੜੀ ਹੈਗੀ ਆ ਔਫ ਬੀਨਸ ਜਿਹੜੀਆਂ ਨੇ ਇਹ ਧਾਰਾਂ ਜਿਹੜੀਆਂ ਇਹਦੇ ਵਿੱਚ ਅਨੁਮੋਕੀ ਅਸੀਂ ਜਿੰਦਗੀ ਹੈ ਲੱਗੇ ਰਹੇਗੇ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਟੀਮਸ ਵੱਲੋਂ ਜਿਹੜੀਆਂ ਰੇਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ ਗਏ ਨੇ ਨਹੀਂ ਫੈਮਿਲੀ ਦੀ ਪ੍ਰਵਾਹ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਆ ਉਹ ਘਰਾਂ ਦੇ ਵਿੱਚ ਹਲੇ ਨਹੀਂ ਮਿਲੇ ਫਾਟੋ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਾਕਫੀ ਟੀਮਾਂ ਭੇਜਿਆ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾ ਇਹ ਇਨਫਰਮੇਸ਼ਨ ਉਦੋਂ ਹੀ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਸ਼ੇਅਰ ਸਾਡੇ ਨਾਲ ਇਨਫਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਡੰਗਾਈ ਨਾਲ ਦੇਖਣ ਦਾ ਬਣਦਾ ਬਟ ਜਿਹੜੇ ਹੈ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਹੀ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸ ਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਂਡ ਕਿਉਂਕਿ ਸਾਡੇ ਕੋਲ ਅੱਜ ਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਹਨ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਆ ਤਾਂ ਜਿਸ ਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਈ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਕਿ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਵਿਰੀਅਸ ਸੈਕਸ਼ਨਸ ਦੇ ਉਹਨਾਂ ਦੇ ਤਹਿਤ ਅਸੀਂ ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ ਇਸ ਕਰਕੇ ਮੇਰੀ ਸਾਰੇ ਜਿਹੜੇ ਹੈਗੇ ਨੇ ਸਮਾਜ ਦੇ ਜਿਹੜੇ ਸਾਰੇ ਯੂਥ ਨੂੰ ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਏਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਹੈ ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਹੈ ਐਂਡ ਉਹਨੂੰ ਅੱਗੇ ਟਰਾਂਸਮਿਟ ਕਰਦਾ ਵੀ ਅਪਰਾਧ ਹੈ ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕਿ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਚੁਲਾਈ ਜਾਂਦੀ ਹੈ ਧੰਨਵਾਦ